ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਤਿਹਾਸ ਵਿੱਚ ਬਹੁਤ ਸੂਰਮੇ ਆਏ, ਪਰ ਇੱਕ ਸੂਰਮਾ ਸੀ ਜਿਸ ਦਾ ਸਿਰ ਧੜ ਤੋਂ ਵੱਖ ਹੋ ਗਿਆ, ਫਿਰ ਵੀ ਉਹ ਸਿੱਖੀ ਲਈ ਲੜਦਾ ਰਿਹਾ। ਉਹ ਸੂਰਮਾ ਸੀ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਸ਼ਹੀਦੀ ਸਾਡੀ ਸਿੱਖ ਕੌਮ ਲਈ ਇੱਕ ਮਿਸਾਲ ਬਣ ਗਈ। ਆਓ ਅੱਜ ਉਹਨਾਂ ਦੀ ਜ਼ਿੰਦਗੀ ਦੀ ਇੱਕ ਝਲਕ ਵੇਖੀਏ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਸੋਲਾਂ ਸੌ ਬਿਆਸੀ ਈਸਵੀ ਵਿੱਚ ਅੰਮ੍ਰਿਤਸਰ ਦੇ ਨੇੜੇ ਪਿੰਡ ਭਵਾੜੀ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਭਗਤ ਜੀ ਸੀ। ਬਚਪਨ ਤੋਂ ਹੀ ਉਹ ਸ਼ਰਧਾਲੂ, ਬਹਾਦਰ ਅਤੇ ਤੇਜ਼ ਸੀ। ਬਾਬਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸੰਗਤ ਵੀ ਕੀਤੀ ਅਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸ਼ਸਤਰ ਵਿੱਦਿਆ ਅਤੇ ਗੁਰਬਾਣੀ ਦਾ ਗਿਆਨ ਦਿੱਤਾ। ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਕਾਲ ਤਖਤ ਦੇ ਪਹਿਲੇ ਜਥੇਦਾਰ ਵੀ ਬਣੇ। ਸਾਧ ਸੰਗਤ ਜੀ, ਹੁਣ ਆਪਾਂ ਜਾਣਦੇ ਹਾਂ ਅਕਾਲੀ ਲੜਾਈ ਬਾਰੇ। ਸਾਲ ਸੀ ਸਤਾਰਾਂ ਸੌ ਸਤਾਵਨ। ਦਿੱਲੀ ਤੋਂ ਆ ਰਹੇ ਅਹਿਮਦ ਸ਼ਾਹ ਅਬਦਾਲੀ ਬਾਰੇ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਚੌਂਕੀ ਲਾਈ ਅਤੇ ਕਹਿਣ ਲੱਗੇ ਕਿ ਜਦ ਵੀ ਤੁਸੀਂ ਵੇਖੋਗੇ, ਮੈਂ ਹਰਿਮੰਦਰ ਸਾਹਿਬ ਵਿਖਾਈ ਦੇਣਾ ਹੀ ਦੇਣਾ ਹੈ ਅਤੇ ਜੇ ਸਿਰ ਵੀ ਧੜ ਤੋਂ ਵੱਖ ਹੋ ਗਿਆ ਤਾਂ ਵੀ ਮੇਰੇ ਕਦਮ ਨਹੀਂ ਰੁਕਣਗੇ। ਉਹ ਸਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਚੱਤਰ ਸਾਲ ਦੀ ਉਮਰ ਵਿੱਚ ਵੀ ਪੰਜ ਹਜ਼ਾਰ ਸਿੱਖਾਂ ਦੀ ਫੌਜ ਲੈ ਕੇ ਤਿਆਰ ਹੋ ਗਏ। ਤੀਰ ਤਲਵਾਰ, ਜੋਸ਼, ਸ਼ਰਧਾ ਅਤੇ ਨਿਆਉ ਦੇ ਰੂਪ ਵਿੱਚ ਤਿਆਰ ਬਰ ਤਿਆਰ ਸਨ। ਸਾਧ ਸੰਗਤ ਜੀ, ਤੇਰਾਂ ਨਵੰਬਰ ਸਤਾਰਾਂ ਸੌ ਸਤਾਵਨ ਨੂੰ ਜਦ ਜੰਗ ਹੋਈ ਤਾਂ ਅਬਦਾਲੀ ਦੇ ਫੌਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਾਹਮਣੇ ਥਰ ਥਰ ਕੰਬ ਰਹੇ ਸਨ। ਪਰ ਜੰਗ ਦੇ ਵਿਚਕਾਰ ਇੱਕ ਮੁਗਲ ਨੇ ਉਹਨਾਂ ਦੀ ਗਰਦਨ 'ਤੇ ਵੱਡੀ।
ਸੱਟ ਲਾ ਦਿੱਤੀ। ਬਾਬਾ ਜੀ ਦਾ ਸਿਰ ਧੜ ਤੋਂ ਵੱਖ ਹੋ ਗਿਆ, ਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਰੁਕੇ ਨਹੀਂ। ਸਿਰ ਇੱਕ ਹੱਥ ਵਿੱਚ ਫੜ ਕੇ ਦੂਜੇ ਹੱਥ ਵਿੱਚ ਤਲਵਾਰ ਚਲਾਉਂਦੇ ਹੋਏ ਉਹ ਹਰਿਮੰਦਰ ਸਾਹਿਬ ਵੱਲ ਪੈਰ ਵਧਾਉਂਦੇ ਰਹੇ ਅਤੇ ਜਿੱਥੇ ਅੱਜ ਸ਼ਹੀਦੀ ਸਥਾਨ ਬਣਿਆ ਹੋਇਆ ਹੈ, ਉੱਥੇ ਜਾ ਕੇ ਹੀ ਉਹਨਾਂ ਨੇ ਆਖਰੀ ਸਾਹ ਲਏ। ਸਾਧ ਸੰਗਤ ਜੀ, ਇਹ ਸੀ ਇੱਕ ਸੱਚਾ ਸਿੱਖ, ਇੱਕ ਸੱਚਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਕੁਰਬਾਨੀ ਸਾਡੇ ਰੂਹ ਵਿੱਚ ਜੋਸ਼ ਪੈਦਾ ਕਰਦੀ ਹੈ ਅਤੇ ਅੱਜ ਵੀ ਹਰ ਬੰਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦੀ ਨੂੰ ਪ੍ਰਣਾਮ ਕਰਦਾ ਹੈ ਅਤੇ ਯਾਦ ਕਰਦਾ ਹੈ। ਸਾਧ ਸੰਗਤ ਜੀ, ਤੁਹਾਨੂੰ ਇਹ ਸਾਖੀ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਹਰ ਪੰਜਾਬੀ ਨੌਜਵਾਨ ਇਹ ਗੱਲ ਨਾ ਭੁੱਲੇ ਕਿ ਉਹ ਕਿਸ ਕੌਮ ਦੇ ਹਨ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਨੂੰ ਯਾਦ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।